ਡੈਡੀ, ਮੈਂ ਲਾਤੇ ਜੇ ਬਾਲੇ।
ਲਾਤੇ ਆ?
ਹਾਂਜੀ।
ਚੱਲ ਬਾਲੇ ਤੇ ਲਾਤੇ, ਕੋਈ ਨਹੀਂ। ਮੇਰੀ ਗੱਲ ਸੁਣ, ਆ ਮਨਜਿੰਦਰ ਕੇ ਘਰ ਕਿਉਂ ਇੰਨਾ ਰੌਲਾ ਜਿਹਾ ਪੈਣ ਡਿਆ ਵਾ? ਤੇਰੇ ਨਾਲ ਤਾਂ ਕੋਈ ਮਾੜੀ ਚੰਗੀ ਹੋਈ?
ਉਹ ਨਹੀਂ ਨਹੀਂ ਡੈਡੀ, ਮੇਰੇ ਨਾਲ ਉਹਨਾਂ ਕਰਨੀ ਸੀ।
ਹਾਂ।
ਉਹ ਆਪੋ ਘਰੇ ਡੇ ਨੇ, ਕੋਈ ਗੱਲਬਾਤ ਹੋਣੀ ਉਹਨਾਂ ਦੀ।
ਆਪੋ ਜੀ ਨੇ?
ਹਾਂਜੀ ਹਾਂਜੀ।
ਮੈਨੂੰ ਤਾਂ ਫਿਕਰ ਹੀ, ਮੈਂ ਕਿਹਾ ਪਤਾ ਕਰਾਂ ਕਿ ਉਹਨਾਂ ਮੁੰਡੇ ਨਾਲ ਨਾ ਕੋਈ ਗੱਲ ਹੋ ਗਈ ਹੋਏ।
ਨਹੀਂ ਨਹੀਂ ਨਹੀਂ।
ਚੱਲ।
ਮੈਨੂੰ ਉਹਨਾਂ ਕੀ ਕਹਿਣਾ।
ਆ ਜਾ ਫਿਰ, ਕੋਈ ਨਹੀਂ।
ਠੀਕ। ਸ਼ੁਕਰ ਹੋਇਆ ਡੈਡੀ ਆਏ ਬਾਅਦ ਚ ਹੈ। ਜੇ ਪਹਿਲਾਂ ਆ ਜਾਂਦੇ ਨਾ ਤੇ ਇਹਨਾਂ ਮੇਰੀ ਕਲਾਸ ਲਾ ਦੇਣੀ ਸੀ। ਹੁਣ ਮੈਨੂੰ ਇਹ ਆ ਵੀ ਕੁੜੀ ਨੂੰ ਕੁਝ ਕਹਿਣ ਨਾ, ਕਸੂਰ ਤੇ ਉਹਦਾ ਕੋਈ ਵੀ ਨਹੀਂ। ਚਾਬੀ ਬਸ ਫੜਾਉਣ ਆਈ ਤੇ ਉਹਨੇ 'ਚ ਹੀ ਭਾਬੀ ਉਹਦੀ ਆ ਗਈ। ਜੇ ਕਿਤੇ ਨਾ ਨਾ ਹੁੰਦੀ ਤੇ ਫੇਰ ਹੀ। ਹੁਣ ਕਰਾਂ ਤੇ ਕਰਾਂ ਕੀ? ਜੇ ਉੱਧਰ ਨੂੰ ਗਿਆ ਤਾਂ ਡੈਡੀ ਨੇ ਆਖਣਾ ਤੂੰ ਕਿੱਧਰ ਚੱਲ ਗਿਆ। ਚੱਲ ਵੇਖਦੇ ਆ ਫਿਰ ਕੀ ਬਣਦਾ।
ਨਵ, ਜੋ ਵੀ ਹੋਇਆ ਵਾ ਨਾ, ਹੋਇਆ ਤੇ ਆ ਬਹੁਤ ਮਾੜਾ, ਠੀਕ ਆ ਨਾ? ਮੈਨੂੰ ਵੀ ਗੋਡੇ ਗੋਡੇ ਸ਼ਰਮ ਆਉਣ ਡਈ ਆ, ਬਾਹਰ ਮੂੰਹ ਕੱਢਣ ਨੂੰ ਮੇਰਾ ਜੀ ਨਹੀਂ ਕਰਨ ਡਿਆ ਹੁਣ। ਤੇ ਉੱਤੋਂ ਮੇਰੀ ਨਹੁੰ ਹੈ ਐਡੀ ਲੰਮੀ ਜ਼ੁਬਾਨ ਉਤਰੋ ਦੀ, ਕਿੱਦਾਂ ਜ਼ੁਬਾਨ ਫੇਰਨ ਡਈ ਸੀਗੀ। ਉਹਦਾ ਤਾਂ ਇਰਾਦਾ ਪੁੱਤ ਇਹ ਸੀਗਾ ਵੀ ਮੈਂ ਆਂਢ ਗੁਆਂਢ ਸਾਰਾ ਕਰ ਲਾਂ ਇਕੱਠਾ ਤੇ ਇਹਦੇ ਸਿਰ 'ਚ ਪਵਾ ਦਾਂ ਸਵਾਹ ਹੈ। ਮੈਨੂੰ ਨਹੀਂ ਪਤਾ ਇਹ ਕੀ ਭਾਲਦੀ ਫਿਰਦੀ ਆ, ਮੈਂ ਇਹਨੂੰ ਥੰਮ ਕੇ ਰੱਖਿਆ ਵਾ। ਇਹ ਤੇ ਮੌਕੇ ਲੱਭਦੀ ਫਿਰਦੀ ਆ ਵੀ ਕੋਈ ਨਾ ਕੋਈ ਗੱਲ ਮੇਰੇ ਹੱਥ ਵਿੱਚ ਆਵੇ। ਤੇ ਪੁੱਤ ਤੂੰ ਤੇ ਇੱਧਰ ਉੱਧਰ ਝਾਤੀ ਮਾਰ ਲੈਣੀ ਸੀ।
ਭੂਆ ਜੀ, ਤੁਸੀਂ ਮੇਰੇ ਉੱਤੇ ਸ਼ੱਕ ਕਰਨ ਦੇ ਹੋ ਨਾ, ਮੈਂ ਕੀ ਗਲਤ ਕਰਤਾ ਵਾ?
ਨਹੀਂ ਨਹੀਂ ਧੀਏ, ਮੈਂ ਸ਼ੱਕ ਨਹੀਂ ਕਰਨ ਡਈ ਤੇਰੇ ਤੇ, ਪਰ ਵੇਖਾਂ ਹਾਂ ਜਿਹੜੇ ਹਿਸਾਬ ਨਾਲ ਤੈਨੂੰ ਉਹਨੇ ਵੇਖ ਲਿਆ ਸ਼ਦੈਣ ਜਈ ਨੇ, ਉਹਨੇ ਤੇ ਰੌਲਾ ਪੂਰਾ ਪਾਤਾ ਸੀ ਨਾ। ਕੋਹ ਕੰਮ ਹੁੰਦੇ ਜਿਹੜੇ ਵੇਖ ਕੇ ਸੋਚ ਸਮਝ ਕੇ ਕਰਨ ਵਾਲੇ ਹੁੰਦੇ ਆ।
ਭੂਆ ਜੀ, ਮੇਰੀ ਗੱਲ ਸੁਣੋ, ਤੁਸੀਂ ਵੀ ਸਿਆਣੇ ਹੋ, ਤੁਸੀਂ ਕਿਹੜੇ ਨਿਆਣੇ ਹੋ? ਜੇ ਮੇਰੀ ਜਗ੍ਹਾ ਤੇ ਤੁਸੀਂ ਹੁੰਦੇ ਨਾ ਤੇ ਤੁਸੀਂ ਵੀ ਇਹੀ ਕੰਮ ਕਰਨਾ ਸੀ, ਤੇ ਜੇ ਭਾਬੀ ਜੀ ਹੁੰਦੇ ਨਾ ਤੇ ਉਹਨਾਂ ਨੇ ਵੀ ਇਹੀ ਕੰਮ ਕਰਨਾ ਸੀ। ਉਹਨਾਂ ਚਾਬੀ ਉਹਨਾਂ ਦੀ ਡਿੱਗ ਪਈ ਸੀ ਤੇ ਆਵਾਜ਼ਾਂ ਮਾਰਨ ਦੇ ਸੀ, ਕਹਿੰਦੇ ਪਰਮ, ਤੇ ਮੈਂ ਕਿਹਾ ਵੀਰ ਜੀ ਵੀ ਨਹੀਂ ਘਰ ਹੈਗੇ ਤੇ ਫੁੱਫੜ ਜੀ ਵੀ ਕਿਤੇ ਗਏ ਨੇ, ਤੇ ਤਾਂ ਕਰਕੇ ਮੈਂ ਉਹਨਾਂ ਨੂੰ ਚਾਬੀ ਫੜਾਉਣ ਵਾਸਤੇ ਗਈ ਹਾਂ। ਮੈਂ ਤੇ ਥੱਲੋਂ ਹੀ ਸੁੱਟੀ ਸੀ, ਪਰ ਉਹਨਾਂ ਉੱਪਰ ਗਈ ਨਹੀਂ ਸੀ। ਤੇ ਜੇ ਤੁਸੀਂ ਹੁੰਦੇ ਤੁਸੀਂ ਵੀ ਤੇ ਫੜਾਉਣੀ ਸੀ, ਉਹ ਕਿਹੜੇ ਤੁਹਾਡੇ ਦੁਸ਼ਮਣ ਆ?
ਹੂੰ। ਇੱਕ ਗੱਲ ਦੱਸ ਮੈਨੂੰ ਸੱਚੀ ਸੱਚੀ, ਸੱਚੀ ਚਾਬੀ ਡਿੱਗੀ ਸੀ ਕਿ ਜਾਂ ਉਦਾਂ ਹੀ?
ਭੂਆ ਜੀ, ਸੱਚੀ ਚਾਬੀ ਡਿੱਗੀ ਸੀ, ਮੈਂ ਉਹੀ ਫੜਾਉਣ ਗਈ ਹਾਂ।
ਅੱਛਾ।
ਉਦਾਂ ਮੇਰਾ ਦਿਮਾਗ ਥੋੜੀ ਖਰਾਬ ਸੀ ਕਿ ਮੈਂ ਕੋਠੇ ਤੇ ਚੜ੍ਹ ਕੇ ਖਲੋਣਾ ਸੀ।
ਚੱਲ ਕੋਈ ਗੱਲ ਨਹੀਂ, ਫਿਰ ਕੀ ਇਹ ਚਾਬੀ ਫੜਾਤੀ ਤੇ ਤਾਂ ਕੀ ਹੋ ਗਿਆ? ਇਹ ਤੇ ਹੁੰਦਾ ਹੀ ਦਿਮਾਗ ਇਹਦਾ ਹੋ ਗਿਆ ਖਰਾਬ, ਕਿੱਦਾਂ ਜ਼ੁਬਾਨ ਚਲਾਉਣ ਡਈ ਸੀ ਬਾਹਰ। ਨਵ ਪੁੱਤ, ਮੈਨੂੰ ਇੱਕ ਗੱਲ ਦੱਸ ਵੀ ਉਹਦਾ ਕੋਈ ਗੱਲਬਾਤ ਕਰਦਾ ਸੀਗਾ?
ਨਹੀਂ ਭੂਆ ਜੀ, ਗੱਲਬਾਤ ਉਹਨਾਂ ਨੇ ਕੋਈ ਵੀ ਨਹੀਂ ਕੀਤੀ।
ਵੇਖ ਪੁੱਤ, ਮੁੰਡਾ ਵਾ ਬਹੁਤ ਚੰਗਾ ਤੇ ਘਰ ਬਾਹਰ ਵੀ ਬੜਾ ਵਧੀਆ ਵਾ, ਠੀਕ ਵਾ ਨਾ? ਤੇ ਤੂੰ ਵੀ ਪੜ੍ਹੀ ਲਿਖੀ ਆ, ਤੇ ਚੱਲ ਕੋਈ ਗੱਲ ਨਹੀਂ, ਜੇ ਰਿਸ਼ਤੇ ਰੁਸ਼ਤੇ ਦੀ ਗੱਲ ਬਣ ਜੇ ਤੇ ਵਧੀਆ ਹੀ ਆ। ਤੇ ਜੇ ਕੁਛ ਕਹਿੰਦਾ ਵਾ ਤੇ ਮੇਰੀ ਧੀ ਦੱਸ ਦੇ ਮੈਨੂੰ, ਮੈਂ ਕੋਈ ਨਾ ਕੋਈ ਰਾਹ ਲੱਭ ਲੂੰਗੀ।
ਨਹੀਂ ਭੂਆ ਜੀ, ਉਹਨਾਂ ਨੇ ਤਾਂ ਇਹੋ ਜਿਹੀ ਕੋਈ ਵੀ ਨਹੀਂ ਗੱਲ ਕੀਤੀ। ਤੁਸੀਂ ਤੇ ਜਾਣ ਕੇ ਸਾਰੇ ਜਣੇ ਮੇਰੇ ਉੱਤੇ ਸ਼ੱਕ ਕਰਨ ਦੇ ਹੋ।
ਵੇਖ ਪੁੱਤ, ਤੂੰ ਆ ਮੇਰੀ ਭਤੀਜੀ, ਠੀਕ ਵਾ ਨਾ? ਭੂਆ ਭਤੀ ਦਾ ਕੋਈ ਪਰਦਾ ਨਹੀਂਗਾ ਹੁੰਦਾ, ਤੇ ਜਿਹੜੀ ਕੋਈ ਗੱਲਬਾਤ ਹੈਗੀ ਆ ਨਾ ਮੈਨੂੰ ਦੱਸ ਦੇ, ਡਰਨਾ ਮੇਰੇ ਕੋਲ ਕੋਈ ਨਹੀਂ।
ਭੂਆ, ਸੱਚੀ ਤੁਹਾਨੂੰ ਦੱਸਦਾ?
ਦੱਸ ਦੇ ਮੇਰੀ ਧੀ।
ਭੂਆ ਜੀ, ਉਹ ਨਾ ਮੈਨੂੰ ਪਸੰਦ ਆ।
ਚੱਲ ਆਹ ਤਾਂ ਤੂੰ ਕੀਤੀ ਵਧੀਆ ਗੱਲ, ਜੇ ਤੈਨੂੰ ਮੁੰਡਾ ਪਸੰਦ ਵਾ ਤਾਂ ਮੁੰਡੇ ਨੂੰ ਤੂੰ ਪਸੰਦ ਵਾ?
ਹਾਂਜੀ।
ਅੱਛਾ ਠੀਕ ਵਾ, ਚੱਲ ਕੋਈ ਗੱਲ ਨਹੀਂ, ਜੇ ਮੀਆਂ ਬੀਵੀ ਰਾਜੀ ਤੇ ਕੀ ਕਰੂਗਾ ਕਾਜੀ, ਹੈ? ਤਾਂ ਕੀ ਹੋ ਗਿਆ? ਤੇ ਦੂਜੀ ਗੱਲ ਮੈਨੂੰ ਇਹ ਦੱਸ ਵੀ ਤੈਨੂੰ ਕੁਛ ਆਂਦਾ ਹੈਗਾ?
ਭੂਆ ਜੀ, ਆਖਿਆ ਤਾਂ ਨਹੀਂ ਉਹਨਾਂ ਨੇ ਮੈਨੂੰ ਕੁਝ ਵੀ।
ਅੱਛਾ।
ਹਾਂਜੀ।
ਤੇ ਚੱਲ ਮੇਰੀ ਗੱਲ ਸੁਣ ਮੇਰੀ ਧੀ ਫਿਰ, ਤੇ ਜੇ ਇਦਾਂ ਹੀ ਆਨੇ ਬਹਾਨੇ ਤੇਰੀ ਕਿਤੇ ਗੱਲ ਹੋ ਜੂ ਨਾ ਰਾਹ ਗਲੀ ਉਹਦੇ ਨਾਲ, ਤੇ ਉਹਨੂੰ ਇੱਕ ਗੱਲ ਕਹੀਂ, ਆਖੀ ਵੀ ਗੱਲ ਗੁਲਤ ਨਹੀਂ ਮੈਂ ਤੇਰੇ ਨਾਲ ਕਰਨੀ ਕੋਈ ਵੀ, ਤੇ ਜੇ ਸਾਡਾ ਵਿਆਹ ਹੋ ਸਕਦਾ ਵਾ ਨਾ, ਤੇ ਰਿਸ਼ਤੇ ਵਾਸਤੇ ਆਪਣੇ ਮੰਮੀ ਡੈਡੀ ਨਾਲ ਗੱਲ ਕਰ ਤੇ ਮੇਰੀ ਭੂਆ ਵੱਲ ਘੱਲ ਦੇ ਕਿਸੇ ਨੂੰ, ਠੀਕ ਆ ਨਾ? ਤੇ ਗਾੜੀ ਫਿਰ ਮੈਂ ਜਾਣਾ ਤੇ ਮੇਰਾ ਕੰਮ ਜਾਣੇ। ਕੋਈ ਗੱਲ ਨਹੀਂ ਪੁੱਤ, ਜੇ ਤੈਨੂੰ ਮੁੰਡਾ ਪਸੰਦ ਵਾ ਨਾ, ਤੇ ਕੋਈ ਨਹੀਂ, ਤੈਨੂੰ ਫਿਰ ਮੈਂ ਇੱਥੇ ਲੈ ਆਉਣਾ ਵਾ, ਠੀਕ ਆ ਨਾ?
ਹਾਂਜੀ, ਠੀਕ।
ਆਹੋ, ਤੇ ਘਬਰਾਈ ਨਾ, ਜਿਹੜੀ ਕੋਈ ਗੱਲ ਹੁੰਦੀ ਮੈਨੂੰ ਦੱਸਿਆ ਕਰ ਉਸੇ ਵੇਲੇ, ਚੰਗਾ?
ਕੋਈ ਗੱਲ ਨਹੀਂ ਭੂਆ ਜੀ, ਠੀਕ।
ਆਹੋ, ਭੂਆ ਲੱਗਣੀ ਆ ਤੇਰੀ ਮੈਂ। ਆਹੋ, ਤੇ ਇਹਦੀ ਨਾ ਗੱਲ ਤਾਂ ਕਰੀ ਕੋਈ ਵੀ, ਕੋਈ ਗੱਲ ਨਹੀਂ। ਇਹਦਾ ਤਾਂ ਦਿਮਾਗ ਖਰਾਬ ਹੋਇਆ ਵਾ, ਹੈ ਐਵੇਂ ਜ਼ਬਾਨਾਂ ਫੇਰਦੀ ਰਹਿੰਦੀ ਆ। ਵੇਖੀ ਸਹੀ, ਮੈਂ ਤੇਰੇ ਫੁੱਫੜ ਨੂੰ ਦੱਸ ਕੇ ਨਾ ਵੇਖੀ ਇਹਦੀ ਗੁੱਤਨੀ ਜੀ ਕਿੱਦਾਂ ਪਟਾਉਣੀ ਆ। ਇਹਨੂੰ ਸਗਾਤ ਨੂੰ ਨਾ ਪਤਾ ਲੱਗੇ ਕਿਸੇ ਗੱਲ ਦਾ, ਠੀਕ ਵਾ ਨਾ? ਜੇ ਇਹਨੂੰ ਪਤਾ ਲੱਗ ਗਿਆ ਨਾ, ਇਹਨੇ ਤਾਂ ਪਾ ਦੇਣਾ ਰੌਲਾ। ਤੂੰ ਫਿਕਰ ਨਾ ਕਰੀ, ਰਿਸ਼ਤਾ ਹੁਣੇ ਮੈਂ ਨੇਪਰੇ ਚੜਾਉਂਗੀ। ਆ ਲੈਣ ਦੇ ਪਰਮ ਨੂੰ, ਉਹਨੂੰ ਵੀ ਦੱਸਣੀ ਆ ਨਾ ਵੀ ਕੁੜੀ ਤੇ ਇਲਜ਼ਾਮ ਲਾਉਂਦੀ ਰੰਗ ਬਰੰਗੇ। ਤੇ ਨਾਲੇ ਇੱਕ ਗੱਲ ਹੀ ਉਹ, ਕਿਤੇ ਇਹਦੇ ਕੰਨੀ ਨਾ ਗੱਲ ਪੈ ਜੇ ਕੋਈ। ਜੇ ਕਿਤੇ ਇਹਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ ਨਾ, ਇਹ ਤੇ ਐਡੀ ਹੋਣੀ ਆ ਵੀ ਗੱਲ ਨਹੀਂ ਕਰਨ ਵਾਲੀ, ਬਿਨਾਂ ਗੱਲਾਂ ਦੇ ਬਤੰਕੜ ਬਣਾਉਂਦੀ ਰਹਿੰਦੀ ਆ, ਕਦੀ ਆਹ ਗੱਲ ਤੇ ਕਦੀ ਉਹ ਗੱਲ ਹੈ। ਜਿਹੜੀ ਕੋਈ ਗੱਲ ਕਰਨੀ ਪਰਦੇ ਨਾਲ ਕਰਨੀ ਮੇਰੇ ਨਾਲ, ਚੰਗਾ?
ਕੋਈ ਗੱਲ ਨਹੀਂ, ਠੀਕ ਹੈ ਭੂਆ ਜੀ।
ਤੇ ਵੇਖ ਕੇ ਨਾਲੇ ਦੁਆਲੇ ਤੇ ਫੇਰ ਉਹ ਮੁੰਡੇ ਨਾਲ ਗੱਲਬਾਤ ਕਰਿਆ ਕਰ, ਜੇ ਕਰਨੀ ਵੀ ਹੁੰਦੀ ਆ ਤੇ, ਠੀਕ ਵਾ ਨਾ?
ਹਾਂਜੀ, ਠੀਕ ਹੈ।
ਤੇ ਚੱਲ ਆ ਮਾੜੀ ਜੀ ਗੱਲ ਉਹਦੇ ਕੰਨੀ ਕੱਢ ਦੇ ਤੇ ਮੁੜ ਕੇ ਆਪਾਂ ਰਿਸ਼ਤੇਦਾਰੀ ਦੀ ਗੱਲ ਸੋ ਕਰ ਲੈਣੀ ਆ ਤੇ ਮੁੜ ਕੇ ਤੁਹਾਡਾ ਵਿਆਹ ਕਰ ਦੇਣਾ, ਆਪੇ ਗੱਲ ਮੁੱਕ ਜਾਣੀ ਆ, ਠੀਕ ਆ ਨਾ?
ਤੇ ਭੂਆ ਜੀ, ਜੇ ਤੁਸੀਂ ਆਪ ਹੀ ਉਹਨਾਂ ਘਰੇ ਰਿਸ਼ਤਾ ਲੈ ਕੇ ਚੱਲ ਜਾਓ ਹਾਂ।
ਪੁੱਤ ਵੇਖ ਮੇਰੀ ਗੱਲ ਸੁਣ, ਏਦਾਂ ਸਾਡੀ ਇੱਜ਼ਤ ਨੀ ਗੀ ਬਣਦੀ, ਠੀਕ ਆ ਨਾ? ਹੁਣ ਉਹ ਮੁੰਡੇ ਵਾਲੇ ਆ, ਮੁੰਡਾ ਆਪਣੇ ਘਰ ਕਵੇ ਤਾਂ ਸਾਡਾ ਵੀ ਟੌਰ ਹੋਵੇ, ਠੀਕ ਆ ਨਾ? ਮੈਂ ਤੇਰੀ ਭੂਆ ਵਾਂ, ਤੇਰੀ ਦੁਸ਼ਮਣ ਨੀ ਗੀ, ਤੇ ਮੈਂ ਇਹ ਚਾਹੁੰਦੀ ਆ ਵੀ ਅਸੀਂ ਰਿਸ਼ਤਾ ਦੇਈਏ ਟੌਰ ਨਾਲ, ਠੀਕ ਆ ਨਾ?
ਠੀਕ।
ਅਸੀਂ ਕਿਸੇ ਦੇ ਥੱਲੇ ਥੋੜੀ ਲੱਗਣਾ ਵਾ।
ਹਾਂਜੀ, ਠੀਕ।
ਆਹੋ, ਤੇ ਕੋਈ ਨਹੀਂ, ਬਾਕੀ ਉਹਦਾ ਧਿਆਨ ਰੱਖੀ ਸਗਾਤ ਦਾ।
ਬਾਕੀ ਭੂਆ ਜੀ, ਹੁਣ ਤੁਸੀਂ ਮੰਮੀ ਡੈਡੀ ਹੋਣਾ ਨਾਲ ਨਾ ਗੱਲ ਕਰਿਓ।
ਲੈ ਤੂੰ ਵੀ ਸ਼ਦੈਣ ਹੀ ਹੋਈ ਆ ਨਾ, ਮੇਰਾ ਦਿਮਾਗ ਭੋਇਆ ਤੇਰੇ ਮੰਮੀ ਡੈਡੀ ਨਾਲ ਗੱਲ ਕਰੂੰਗੀ। ਕੋਈ ਗੱਲ ਨਹੀਂ, ਗੱਲ ਤੇ ਆਪਾਂ ਕਰਾਂਗੇ ਰਿਸ਼ਤੇ ਦੀ ਜਦੋਂ ਉਹ ਆਉਣਗੇ ਇੱਥੇ ਰਿਸ਼ਤਾ ਲੈ ਕੇ, ਫੇਰ ਮੈਂ ਗੱਲ ਕਰੂੰ ਤੇਰੇ ਮੰਮੀ ਡੈਡੀ ਨਾਲ, ਠੀਕ ਆ ਨਾ?
ਹਾਂਜੀ, ਠੀਕ।
ਤੇ ਮਾੜਾ ਕੁਛ ਨੀਗਾ, ਬੜਾ ਵਧੀਆ ਮੁੰਡਾ ਵਾ, ਖਾਂਦਾ ਨਹੀਂ ਪੀਂਦਾ ਨਹੀਂ ਕਿਤੇ, ਏਡਾ ਵਧੀਆ ਘਰ ਬਾਰ ਸਭ ਕੁਛ ਬਣਿਆ ਵਾ, ਠੀਕ ਆ ਨਾ? ਚੱਲ ਪੁੱਤ ਬਹਿ ਤੂੰ, ਮੈਂ ਤੇਰੇ ਫੁੱਫੜ ਵੱਲ ਵੇਖਾਂ ਹੈ।
ਆਹ ਤੇ ਵਧੀਆ ਹੋ ਗਿਆ ਵਾ, ਭੂਆ ਨੇ ਮੈਨੂੰ ਆਪ ਹੀ ਪੁੱਛ ਲਿਆ ਵਾ ਕਿ ਤੈਨੂੰ ਮੁੰਡਾ ਕਿੱਦਾਂ ਦਾ ਲੱਗਦਾ ਵਾ। ਚੱਲ ਜੇ ਇਹਨਾਂ ਨੂੰ ਪਤਾ ਵਾ ਤੇ ਕੱਲ ਨੂੰ ਮੈਨੂੰ ਕੋਈ ਗਲਤ ਨਹੀਂ ਨਾ ਕਰ ਸਕਦਾ।
ਹਾਏ ਹਾਏ, ਫੋਨ ਪਤਾ ਨਹੀਂ ਕਿਹਦਾ ਆਉਣ ਡਿਆ ਈ। ਇਹ ਰੁਪਿੰਦਰ ਦੀ ਮਾਸੀ ਦਾ ਵਾ।
ਹੈਲੋ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੇ? ਬੜੇ ਚਿਰਾਂ ਬਾਅਦ ਫੋਨ ਲਾਇਆ। ਨਹੀਂ, ਮੈਂ ਲਾਉਣਾ ਤਾਂ ਹੈਗਾ ਸੀ, ਤੈਨੂੰ ਪਤਾ ਹੁਣ ਮੈਂ ਇਕੱਲੀ ਹੈਗੀ ਆ, ਮੇਰਾ ਇੰਨਾ ਟਾਈਮ ਹੀ ਨਹੀਂ ਲੱਗਦਾ ਹੈਗਾ। ਚੱਲ ਭੈਣਾ, ਜੇ ਤੂੰ ਲਾ ਹੀ ਲਿਆ ਨਾ ਤਾਂ ਇੰਨਾ ਗੁੱਸਾ ਨਾ ਕਰ। ਹਾਂ, ਹੋਰ ਗੱਲਬਾਤ ਸੁਣਾ, ਬੱਚੇ ਠੀਕ ਆ? ਅੱਛਾ, ਰਿਸ਼ਤੇ ਦੀ? ਚੱਲ ਕੋਈ ਗੱਲ ਨਹੀਂ, ਦੱਸ ਫਿਰ ਕੁੜੀ ਕਿੱਦਾਂ ਦੀ ਹੈ? ਸਾਨੂੰ ਪੜ੍ਹੀ ਲਿਖੀ ਚਾਹੀਦੀ ਆ। ਹਾਂ, ਅੱਛਾ, BSc ਕੀਤੀ ਹੈ। ਚੱਲ ਕੋਈ ਨਹੀਂ, ਤੇ ਬਾਕੀ ਮੂੰਹ ਮੱਥੇ ਲੱਗਦੀ ਆ ਨਾ? ਕੋਈ ਨਹੀਂ, ਮੈਂ ਤੇਰੇ ਭਾਜੀ ਨਾਲ ਗੱਲ ਕਰਕੇ ਵੇਖਨੀ ਆ। ਹੈਂ, ਤੇ ਕੋਈ ਗੱਲ ਨਹੀਂ, ਮੁੰਡਾ ਕਿਉਂ ਨਾ ਮੰਨੂਗਾ? ਇੱਦਾਂ ਦਾ ਨਹੀਂ ਸਾਡਾ ਮੁੰਡਾ ਹੈਗਾ, ਜਦੋਂ ਜੋ ਅਸੀਂ ਕਹਿ ਦਾਂਗੇ ਉਹਨੇ ਉਹੋ ਹੀ ਮੰਨਣਾ ਵਾ। ਹਾਂ, ਬਸ ਮੈਨੂੰ ਇਹੋ ਹੀ ਰੀਝ ਸੀ ਵੀ ਪੜ੍ਹੀ ਲਿਖੀ ਹੋਊਗੀ, ਕੱਲ੍ਹ ਨੂੰ ਸਾਡੇ ਬੱਚੇ ਪੋਤੇ ਪੋਤੀਆਂ ਹੋਣਗੇ ਤੇ ਇਹ ਵਾ ਵੀ ਪੜ੍ਹਾ ਤਾਂ ਲਿਆ ਕਰੇਗੀ, ਕਿੱਥੇ ਰੋਜ਼ ਦਿਹਾੜੀ ਟਿਊਸ਼ਨਾਂ 'ਤੇ ਛੱਡਣ ਜਾਂਦੇ ਰਵਾਂਗੇ। ਹਾਂ, ਅੱਛਾ ਅੱਛਾ ਅੱਛਾ, ਭਰਾ ਫਿਰ ਕੈਨੇਡਾ ਵਾ। ਹਾਂ, ਚੱਲ ਕੋਈ ਗੱਲ ਨਹੀਂ, ਸਾਨੂੰ ਲੈਣ ਦੇਣ ਦੀ ਨਹੀਂ ਭੁੱਖ, ਰੱਬ ਦਾ ਦਿੱਤਾ ਸਾਡੇ ਘਰ ਸਾਰਾ ਕੁਛ ਹੀ ਆ। ਚੱਲ ਮੈਂ ਕਰਨੀ ਆ ਤੇਰੇ ਭਾਜੀ ਨਾਲ ਗੱਲ। ਤੇ ਮੈਨੂੰ ਇਹ ਦੱਸ, ਤੂੰ ਪ੍ਰਾਹੁਣੇ ਨਾਲ ਕੀਤੀ ਆ ਨਾ ਗੱਲ? ਅੱਛਾ ਕੀਤੀ, ਚੱਲ ਵਧੀਆ ਫਿਰ ਤੇ। ਤੇ ਤੁਹਾਡੇ ਆਂਢ ਗੁਆਂਢ ਹੀ ਆ ਕਿ ਕਿੱਦਾਂ ਸਾਡੀ ਰਿਸ਼ਤੇਦਾਰੀ ਕੋਈ? ਅੱਛਾ ਅੱਛਾ, ਰਿਸ਼ਤੇਦਾਰੀ ਆ ਪ੍ਰਾਹੁਣੇ ਵੱਲੋਂ। ਹਾਂ, ਚੱਲ ਠੀਕ ਆ, ਮੈਂ ਕਰਨੀ ਆ ਤੇਰੇ ਭਾਜੀ ਨਾਲ ਗੱਲ। ਹੈਂ, ਤੇ ਮੈਂ ਤੈਨੂੰ ਫਿਰ ਫੋਨ ਲਾ ਕੇ ਦੱਸਾਂਗੀ, ਅੱਗੇ ਦੀ ਗੱਲ ਫੇਰ ਕਰਾਂਗੇ। ਹੈਂ, ਚੱਲ ਚੰਗਾ ਫਿਰ, ਸਤਿ ਸ਼੍ਰੀ ਅਕਾਲ। ਲੈ, ਰਿਸ਼ਤੇ ਦੀ ਤਾਂ ਦੱਸ ਬੜੀ ਵਧੀਆ ਪਈ, ਹੁਣ ਇਹਦਾ ਪਿਓ ਮੰਨ ਜੇ। ਉੱਦਾਂ ਏਡੀ ਤੇ ਨਹੀਂ ਗੱਲ ਹੈਗੀ, ਬਥੇਰਾ ਕਰਦੇ ਨੇ ਉਹਨਾਂ ਦੇ ਨਾਲ। ਚੱਲ ਗੱਲ ਕਰਕੇ ਵੇਖ ਲੈਨੀ ਆ, ਇਹਨਾਂ ਕੀ ਕਹਿਣਾ। ਡੈ ਪਏ ਪਰਨਾ ਬੰਨਣ?
ਆਹੋ।
ਮੈਂ ਕਿਹਾ ਪਿੰਦਰ ਦੀ ਮਾਸੀ ਦਾ ਫੋਨ ਆਇਆ ਹੁਣੇ ਹਜੇ।
ਹੂੰ।
ਆਖਣ ਡਈ ਸੀ ਇੱਕ ਰਿਸ਼ਤਾ ਬੜਾ ਵਧੀਆ ਵਾ।
ਰਿਸ਼ਤਾ?
ਆਹੋ।
ਚਲ ਆ ਜਾ, ਉੱਥੇ ਬਹਿ ਕੇ ਗੱਲ ਕਰਦੇ ਆ।
ਚਲੋ ਫਿਰ ਆ ਇੱਧਰ ਹੀ ਆ ਜਾਓ ਡਰਾਈਵਿੰਗ 'ਚ।
ਇੱਥੇ ਬਹਿ ਜਾ। ਓਏ ਆ ਦੱਸ ਫਿਰ। ਹੂੰ।
ਮੈਂ ਕਿਹਾ ਕਹਿੰਦੀ ਵੀ ਕੁੜੀ ਪੜ੍ਹੀ ਲਿਖੀ ਆ।
ਅੱਛਾ।
ਤੇ ਮੂੰਹ ਮੱਥੇ ਲੱਗਦੀ ਆ। ਤੇ ਪਰਿਵਾਰ ਵੀ ਚੰਗਾ ਵਾ।
ਅੱਛਾ। ਤੇ ਹੋਰ ਕੀ ਚਾਹੀਦਾ ਵਾ? ਚੱਲ ਨੇਕ ਜੀ ਹੋਏ ਕੁੜੀ, ਹੈਂ, ਜਿਹੜੀ ਆਣ ਕੇ ਸਾਡਾ ਘਰ ਸਾਂਭ ਲੇ।
ਨਹੀਂ ਨਹੀਂ, ਆਂਦੀ ਇਹੋ ਜਿਹੀ ਕੋਈ ਸ਼ਿਕਾਇਤ ਨਹੀਂ, ਉਹਨਾਂ ਦੀ ਰਿਸ਼ਤੇਦਾਰੀ 'ਚ ਹੀ ਆ ਕਿ ਉਹ ਜਾਣਦੇ ਉਹਨਾਂ ਨੂੰ।
ਤੇ ਵੇਖ ਲੈ ਆਪਣੇ ਮੁੰਡੇ ਨੂੰ ਪੁੱਛ ਕੇ, ਜੇ ਮੰਨਦਾ ਤੇ ਕਰੋ, ਨਾਲੇ ਤੇਰੀ ਆ ਜਾਨ ਛੁੱਟ ਜੂਗੀ ਕੰਮ ਕਾਰ ਤੋਂ, ਥੋੜਾ ਬਹੁਤਾ ਫਰਕ ਪਊਗਾ।
ਚੱਲ ਤੁਹਾਨੂੰ ਪਤਾ ਤਾਂ ਹੈਗਾ ਹੀ ਅੱਜ ਕੱਲ੍ਹ ਨਿਆਣੇ ਇੰਨਾ ਨਹੀਂ ਕਰਦੇ, ਕੋਈ ਨਹੀਂ ਆਪ ਥੋੜਾ ਬਹੁਤਾ ਨਾਲ ਕਰਾ ਲਿਆ, ਆਪੇ ਮੁੜ ਕੇ ਸਿਰ ਪਈ ਤੇ ਸਾਰੇ ਕਰਦੇ ਹੁੰਦੇ ਆ।
ਔਰ ਓਹੋ, ਉਹ ਰੋਟੀਆਂ ਤਾਂ ਦੋ ਲਾ ਕੇ ਖਵਾ ਲਈ ਦਿਆ ਕਰੂ।
ਆਹੋ, ਉਹ ਤਾਂ ਕਰੇਗੀ।
ਠੀਕ ਆ ਕਿ ਨਹੀਂ?
ਮਾਰੀਏ ਮੁੰਡੇ ਨੂੰ ਆਵਾਜ਼ ਫਿਰ।
ਆਹੋ, ਮੁੰਡੇ ਨੂੰ ਬੁਲਾ ਲਿਆ, ਉਹਨੂੰ ਪੁੱਛ, ਜੇ ਮੰਨਦਾ ਤਾਂ ਕਰੀਏ, ਹੁਣ ਤਾਂ ਟਾਈਮ ਆ ਸਗੋਂ।
ਵੇਖਾਂ ਭਲਾ।
ਵਿਆਹ ਕਰੀਏ, ਨਾਲੇ ਘਰ 'ਚ ਰੌਣਕ ਲੱਗੇ। ਠੀਕ ਆ ਕਿ ਨਹੀਂ? ਨਵੇਂ ਨਵੇਂ ਰਿਸ਼ਤੇਦਾਰਾਂ ਨੂੰ ਮਿਲਿਆ ਗਿਲਿਆ ਕਰਾਂਗੇ, ਹੋਰ ਕੀ ਚਾਹੀਦਾ?
ਪਤਾ ਨਹੀਂ ਪਿੰਦਰ ਕਿੱਥੇ ਆ।
ਹਵੇਲੀ ਵੀ ਨਹੀਂ ਹੈਗਾ ਭਲਾ ਬਾਹਰ ਮਿਲੂ।
ਚੱਲ ਕੋਈ ਗੱਲ ਨਹੀਂ, ਕਰਕੇ ਦੱਸ ਦਿਓ ਫਿਰ ਵੇਖ ਲਾਂਗੇ।
ਪਿੰਦਰ ਪੁੱਤ, ਇੱਥੇ ਕੀ ਕਰਨ ਡਿਆ ਵਾ?
ਹਾਂ ਚਲੋ ਠੀਕ ਆ। ਹਾਂਜੀ ਦੱਸੋ ਮੰਮੀ।
ਮੈਂ ਤੈਨੂੰ ਘਰ ਲੱਭਣ ਡਈ।
ਆ ਫੋਨ ਜਿਹਾ ਆਉਣ ਡਿਆ ਤੇ ਮੈਂ ਨੂੰ ਆ ਗਿਆ।
ਆਹ ਤੇਰੇ ਨਾਲ ਇੱਕ ਸਲਾਹ ਕਰਨੀ ਸੀ।
ਸਲਾਹ ਕਰਨੀ?
ਆਹ।
ਚਲੋ।
ਆ ਜਾ ਮੇਰਾ ਪੁੱਤ।
ਗਿਆ।
ਆ ਤੇ ਗਿਆ ਵਾ, ਬਾਹਰ ਖਲੋਤਾ ਸੀ ਗੇਟੋਂ। ਬਹਿ ਜਾ ਪੁੱਤ।
ਹਾਂਜੀ।
ਪਿੰਦਰ, ਮੰਮੀ ਤੇਰੀ ਕਹਿਣ ਡਈ ਵੀ ਮਾਸੀ ਤੇਰੀ ਦੱਸ ਪਾਉਣ ਡਈ ਆ ਤੇਰੇ ਰਿਸ਼ਤੇ ਬਾਰੇ।
ਕਾਹਦੀ?
ਕੁੜੀ ਆਂਦੇ ਵਾਹਵਾ ਪੜ੍ਹੀ ਲਿਖੀ ਆ, ਪਰਿਵਾਰ ਵੀ ਚੰਗਾ ਵਾ। ਤੇ ਮੈਂ ਕਿਹਾ ਵਧੀਆ ਗੱਲ ਆ, ਚਲੋ ਆਪਣਾ ਘਰ-ਬਾਰ ਸਾਂਭ ਲੂਗੀ, ਨਾਲੇ ਇਹ ਵੀ ਸਾਰੀ ਦਿਹਾੜੀ ਕੰਮ ਲੱਗੀ ਰਹਿੰਦੀ ਆ, ਥੋੜਾ ਬਹੁਤਾ ਇਹਦਾ ਵੀ ਕੰਮ ਵੰਡਿਆ ਜਾਊਗਾ।
ਉਹ ਨਹੀਂ ਨਹੀਂ ਡੈਡੀ, ਮੈਂ ਨਹੀਂ ਹਜੇ ਇਹ ਕੰਮ ਲਾਉਣਾ ਹੈਗਾ।
ਮੇਰੀ ਸੁਣ ਲੈ ਵੀ ਗੱਲ, ਮੈਂ ਉਹਨੂੰ ਓਦਾਂ ਥੋੜੀ ਜਿਹੀ ਲੱਤ ਲਾਤੀ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਚੰਗੀ ਆ ਤਾਂ ਆਪਾਂ ਕਰ ਲਾਂਗੇ। ਮੈਂ ਨਹੀਂ ਉਹਨੂੰ ਜਵਾਬ ਦੇਣਾ ਹੈਗਾ, ਮੇਰੀ ਵੀ ਇੱਜ਼ਤ ਦਾ ਸਵਾਲ ਵਾ।
ਆਹ ਤਾਂ ਤੁਸੀਂ ਫਿਰ ਧੱਕੇਸ਼ਾਹੀ ਕਰਨ ਡਏ ਉਹਦੇ।
ਮੇਰੀ ਗੱਲ ਸੁਣ, ਹੁਣ ਟਾਈਮ ਹੈ ਕਰਨ ਦਾ, ਨਾਲੇ ਅਜੇ ਕਿਹੜਾ ਹੋ ਗਿਆ ਵਾ, ਚਲੋ ਵੇਖ ਵਿਖਾਲਾ ਕਰਾਂਗੇ। ਤੂੰ ਵੀ ਉਹਨਾਂ ਨੂੰ ਪਸੰਦ ਆ ਜੇ ਤੇ ਕੁੜੀ ਸਾਨੂੰ ਪਸੰਦ ਆ ਜੇ, ਵਧੀਆ ਗੱਲ ਆ। ਕਰਨਾ ਤੇ ਹੈਗਾ ਹੀ ਆ, ਜੇ ਚੰਗਾ ਥਾਂ ਵਾ ਤਾਂ ਹੋਰ ਕੀ ਚਾਹੀਦਾ।
ਪਰ ਨਹੀਂ ਡੈਡੀ, ਮੇਰਾ ਨਹੀਂ ਜੇ ਮਨ ਵੱਜਦਾ ਅੱਜ।
ਮੈਂ ਨਾ ਵੀ ਚੰਗੇ ਰਿਸ਼ਤੇ ਵੀ ਨਹੀਂ ਰੋਜ਼ ਰੋਜ਼ ਆਉਂਦੇ।
ਪੁੱਤ, ਰਿਸ਼ਤੇਦਾਰਾਂ ਦੀ ਰਿਸ਼ਤੇਦਾਰੀ ਆ, ਲਾਂਭੋ ਰਿਸ਼ਤਾ ਲਈਏ ਨਾ, ਪਤਾ ਨਹੀਂ ਹੁੰਦਾ ਧੀ ਪੁੱਤ ਕਿੱਦਾਂ ਦਾ ਨਿਕਲ ਆਉਣਾ ਵਾ।
ਨਾਲੇ ਮੇਰੀ ਗੱਲ ਸੁਣ, ਇੱਕ ਘਰ ਨੂੰ ਚਲਾਉਣ ਵਾਸਤੇ ਨਾ ਇੱਕ ਸਮਝਦਾਰ ਕੁੜੀ ਦੀ ਲੋੜ ਹੁੰਦੀ ਆ, ਤੇ ਜੇ ਸਾਨੂੰ ਧੀ ਕੋਈ ਚੰਗੀ ਮਿਲ ਜੇ ਤੇ ਹੋਰ ਕੀ ਚਾਹੀਦਾ ਵਾ?
ਬਾਕੀ ਆਪਾਂ ਵੇਖਾਂਗੇ, ਜੇ ਤੇਰੇ ਮਨ ਨੂੰ ਲੱਗੂਗੀ, ਅਸੀਂ ਤੇ ਨਾਲ ਧੱਕਾ ਥੋੜਾ ਕਰਨਾ ਵਾ।
ਠੀਕ ਹੈ ਨਾ?
ਚਲੋ ਵੇਖ ਲਓ, ਪਰ ਮੈਂ ਤੁਹਾਨੂੰ ਨਾ ਸਲਾਹ ਕਰਕੇ ਫਿਰ ਦੱਸਾਂਗਾ ਆਪਣੇ ਮਨ ਦਾ।
ਲੈ ਹੈ ਸ਼ੁਦਾਈ, ਸਲਾਹ ਭਲਾ ਤੂੰ ਕਿਹੜੀ ਵੱਖਰੀ ਕਰਨੀ ਕੋਈ?
ਨਹੀਂ, ਤੂੰ ਹੁਣ ਕਦੋਂ ਸਲਾਹ ਕਰਕੇ ਦੱਸੇਂਗਾ? ਹੁਣ ਮਾਸੀ ਤੇਰੀ ਤੇ ਕਹਿਣ ਡਈ ਵੀ ਦੱਸ, ਉਹਨੂੰ ਫੋਨ ਕੀਤਾ ਉਹਨੇ।
ਉਹਦਾ ਤਾਂ ਭਾਈ ਹੋਰ ਅੱਧੇ ਘੰਟੇ ਨੂੰ, ਘੰਟੇ ਤੱਕ ਫੋਨ ਆ ਜੇ ਤੇ ਮੈਂ ਉਹਨੂੰ ਕੀ ਕਹਿਣਾ ਵੀ ਮੇਰਾ ਮੁੰਡਾ ਦਾ ਸਲਾਹ ਕਰਕੇ ਦੱਸਣਾ। ਅਗਲੀ ਨੇ ਆਖਣਾ ਤੇਰੀ ਮੁੰਡਾ ਇੰਨੀ ਵੀ ਨਹੀਂ ਮੰਨਦਾ ਹੈਗਾ।
ਉਹ ਗੱਲ ਮੰਨਣ ਦੀ ਥੋੜੀ ਆ।
ਮੇਰੀ ਗੱਲ ਸੁਣ, ਵਿਆਹ ਤਾਂ ਕਰਨਾ ਹੀ ਆ, ਜੇ ਅੱਜ ਨਾ ਕਰਾਂਗੇ ਸਾਲ ਠਹਿਰ ਕੇ ਕਰਾਂਗੇ ਤੇ ਕੀ ਆ, ਨਾਲੇ ਘਰ ਚ ਰੌਣਕ ਹੋ ਜੂਗੀ ਪੁੱਤ। ਤਿੰਨੇ ਜਾਣੇ ਅਸੀਂ ਇੱਥੇ, ਤੂੰ ਘਰੇ ਚੱਲ ਜਾਣਾ ਤੇ ਘਰ ਚ ਰੌਣਕ ਨਹੀਂ ਰਹਿੰਦੀ ਮਾਸਾ ਵੀ।
ਕੋਈ ਗੱਲ ਨਹੀਂ, ਮੈਂ ਨਾ ਤੁਹਾਨੂੰ ਸੋਚ ਕੇ ਦੱਸਣਾ ਫਿਰ।
ਚੱਲ ਸੋਚ ਲੈ, ਜੇ ਉਹਦਾ ਫੋਨ ਆਊਗਾ ਨਾ ਤੇ ਉਹਨੂੰ ਕਹੀ ਵੀ ਤੂੰ ਅਜੇ ਰੁਕ ਜਾ, ਸ਼ਾਮ ਤੱਕ ਦੱਸ ਦਿੰਦੇ ਆ ਤੈਨੂੰ ਕੁਝ ਨਾ ਕੁਝ।
ਪਰ ਇੰਨੀ ਕਾਹਲੀ ਨਾ ਕਰੋ ਤੁਸੀਂ।
ਦੱਸ, ਜੇ ਧੀਆਂ ਪੁੱਤ ਜਵਾਨ ਹੋਣਾ, ਮਾਂ ਪਿਓ ਨੂੰ ਕਾਹਲੀ ਕਿਉਂ ਨਹੀਂ ਹੁੰਦੀ? ਹੁੰਦੀ ਆ।
ਉਹ ਚੱਲ ਫੈਸਲਾ ਤਾਂ ਨਹੀਂ ਕਾਹਲੀ 'ਚ ਕੋਈ ਲੈਂਦੇ, ਪਰ ਤੂੰ ਦੱਸ ਜ਼ਰੂਰ ਤੇ ਫਿਰ ਕਰੀਏ ਉਹਨਾਂ ਨਾਲ ਗੱਲ।
ਚਲੋ ਕੋਈ ਨਹੀਂ, ਦੱਸਦਾ ਫਿਰ ਮੈਂ ਤੁਹਾਨੂੰ।
ਹੈਂ? ਹਾਂ, ਜੇ ਕੋਈ ਚੰਗਾ ਰਿਸ਼ਤਾ ਮਿਲੇ ਤਾਂ ਮੇਰੇ ਹਿਸਾਬ ਨਾਲ ਤਾਂ ਕਰ ਲੈਣਾ ਚਾਹੀਦਾ ਵਾ।
ਚਲੋ ਕੋਈ ਗੱਲ ਨਹੀਂ, ਦੱਸਣਾ ਮੈਂ ਤੁਹਾਨੂੰ ਬਾਅਦ ਚ।
ਠੀਕ ਆ।
ਮੈਂ ਆਖਿਆ ਮੁੰਡੇ ਦੀਆਂ ਤਾਂ ਗੱਲਾਂ ਹੀ ਨੀ ਨਾਲ ਰਲਣ ਡਈਆਂ ਹੈਗੀਆਂ।
ਮੈਨੂੰ ਸਮਝ ਨਹੀਂ ਆਉਂਦੀ ਇਹ, ਜਦੋਂ ਕੋਈ ਰਿਸ਼ਤੇ ਦੀ ਗੱਲ ਚੱਲਦੀ ਹੈ ਇਹਨੇ ਨਾ ਨੂੰ ਕਦੇ ਲੱਛਣ ਨਹੀਂ ਹੁੰਦੀ।
ਪਹਿਲਾਂ ਤੁਸੀਂ ਏਦਾਂ ਕਰਦੇ, ਹੁਣ ਉਹ ਵੀ ਵੇਖ ਕੇ ਉਦਾਂ ਡੈ ਪਿਆ ਵਾ ਕਰਨ।
ਮੈਂ ਕੀ ਕਰਦਾ?
ਜਦੋਂ ਪਹਿਲਾਂ ਦੱਸ ਪਾਈ ਸੀ ਜੀਵਨ ਨੇ ਉਦੋਂ ਸਾਨੂੰ, ਉਦੋਂ ਵੀ ਤੁਸੀਂ ਲੱਤ ਨਹੀਂ ਸੀ ਲਾਈ ਹੈਗੀ।
ਮੁੰਡਾ ਤਾਂ ਨਿਆਣਾ ਵਾ, ਉਹਨੂੰ ਥੋੜਾ ਬਹੁਤਾ ਸਮਝਾਇਆ ਕਰੋ।
ਓਹੋ, ਉਹ ਤੇ ਮੈਂ ਤਾਂ ਕਿਹਾ ਸੀ ਵੀ ਉਹਨਾਂ ਨਾਲ ਤੇ ਸਾਡੀ ਬਣਦੀ ਨਹੀਂ, ਉਹਨਾਂ ਦੇ ਰਾਹੀਂ ਅਸੀਂ ਰਿਸ਼ਤਾ ਨਾ ਕਰੀਏ, ਆਹ ਗੱਲ ਸੀ। ਇਹ ਥੋੜਾ ਮੈਂ ਕਿਹਾ ਸੀ ਵੀ ਹੁਣ ਅਸੀਂ ਰਿਸ਼ਤਾ ਹੀ ਨਹੀਂ ਇਹਦਾ ਕਿਤੇ ਕਰਨਾ।
ਨਹੀਂ, ਆਪਾਂ ਹੁਣ ਨਾ ਚੰਗੇ ਨਹੀਂ ਲੱਗੀਦਾ ਹੈਗਾ। ਉਹਨੂੰ ਮੈਂ ਬੜੇ ਚਿਰਾਂ ਦਾ ਕਿਹਾ ਸੀ ਕਿ ਕੁੜੀ ਦਾ ਧਿਆਨ ਰੱਖੀ।
ਚੱਲ ਕੋਈ ਗੱਲ ਨਹੀਂ, ਜੇ ਉਹਨੂੰ ਕਿਹਾ ਸੀ ਤੇ ਉਹਨੇ ਹੁਣ ਤੈਨੂੰ ਦੱਸ ਹੀ ਦਿੱਤਾ ਵਾ।
ਆਹ।
ਜੇ ਫੋਨ ਆਏਗਾ ਉਹਨੂੰ ਦੱਸ ਦੀ ਕਿ ਤੈਨੂੰ ਦੱਸ ਦਿੰਦੇ ਸਲਾਹ ਕਰਕੇ, ਠੀਕ ਆ ਕਿ ਨਹੀਂ?
ਚਲੋ ਠੀਕ ਆ ਬਾਬਾ, ਉਹਦਾ ਕੋਸ਼ਿਸ਼ ਕਰਿਓ ਮਨਾਉਣ ਦੀ, ਮੇਰੀ ਬਦਨਾਮੀ ਨਾ ਕਰਾਇਓ ਉਹਨੂੰ।
ਉਹ ਮੰਨ ਜੂਗਾ, ਕੋਈ ਗੱਲ ਨਹੀਂ, ਜਾ ਤੂੰ।
ਇੱਕ ਵਾਰੀ ਵੇਖ ਕੇ ਤੇ ਆਓ, ਗਾਂਹ ਦੀ ਵੇਖੀ ਜਾਊ।
ਤੂੰ ਆਪਣਾ ਕੰਮ ਕਾਰ ਕਰ, ਕੋਈ ਗੱਲ ਨਹੀਂ, ਹੋ ਜੂਗਾ, ਸਾਰੇ ਕੰਮ ਹੋ ਜਾਣਗੇ।
ਹੱਦ ਹੋਈ ਵੀ ਘਰਦਿਆਂ ਦੀ ਵੀ, ਇਹ ਧੱਕੇ ਨਾਲ ਮਨਾਈ ਜਾਂਦੇ ਜਦੋਂ ਮੈਂ ਕਹਿਣ ਡਿਆ ਵੀ ਮੈਂ ਨਹੀਂ ਕਰਾਉਣਾ, ਐਵੇਂ ਕਿਸੇ ਦੀ ਜ਼ਿੰਦਗੀ ਬਰਬਾਦ ਕਰਨੀ। ਜਦੋਂ ਮੈਨੂੰ ਕੁੜੀ ਆਹ ਪਸੰਦ ਏ, ਪਰ ਹੁਣ ਇਹਨਾਂ ਨੂੰ ਕਵਾਂ ਕਿੱਦਾਂ? ਜੇ ਜ਼ਿਆਦਾ ਕਹਿਣਗੇ ਨਾ ਤੇ ਮੈਂ ਦੱਸ ਹੀ ਦੇਣਾ ਇਹਨਾਂ ਨੂੰ ਵੀ ਆਹ ਜਿਹੜੀ ਚਾਚੇ ਘਰ ਕੁੜੀ ਆਈ ਨਾ, ਮੈਨੂੰ ਉਹ ਪਸੰਦ ਆ, ਉਹਦੇ ਨਾਲ ਕਰਾ ਦਿਓ ਜੇ ਕਰਾਉਣਾ, ਹੋਰ ਕਿਸੇ ਨਾਲ ਤਾਂ ਮੈਂ ਵੀ ਨਹੀਂ ਕਰਾਉਂਦਾ।
ਜੱਸ, ਉੱਠ ਪਾਣੀ ਦਾ ਗਲਾਸ ਲਿਆ ਇੱਕ।
ਹਾਂਜੀ। ਲਿਆ ਦਿੰਦੀ ਆ।
ਤੈਨੂੰ ਕੀ ਹੋ ਗਿਆ ਹੁਣ?
ਕੁਛ ਨਹੀਂ, ਮੈਨੂੰ ਕੀ ਹੋਣਾ ਵਾ।
ਦੱਸ ਜਾ ਕੀ ਹੋਇਆ ਵਾ, ਠੀਕ ਵਾ?
ਯਾਰ ਰਹਿਣ ਦੋ, ਠੀਕ ਤਾਂ ਹੈਗੀ ਆ। ਜੇ ਮੈਂ ਤੁਹਾਨੂੰ ਕੋਈ ਗੱਲ ਦੱਸੀ ਤੇ ਫਿਰ ਤੁਹਾਡੀ ਮੰਮੀ ਨੇ ਕਹਿਣਾ ਵਾ ਲੜਾਈ ਪਾਉਂਦੀ ਆ।
ਹਾਂ, ਚੱਲ ਗੱਲ ਤੇ ਦੱਸ, ਗੱਲ ਕੀ ਹੋਈ ਆ?
ਗੱਲ ਪਤਾ ਕੀ ਹੋਈ ਆ? ਮੈਂ ਨਾ ਇੱਥੇ ਨਵ ਨੂੰ ਫੜ ਲਿਆ ਅੱਜ, ਉਹ ਉੱਤੇ ਚੜ੍ਹ ਕੇ ਪਿੰਦਰ ਦੇ ਨਾਲ ਗੱਲਾਂ ਕਰਨ ਡਈ ਸੀਗੀ, ਹੱਥ ਦੇ ਹੱਥ ਵਿੱਚ ਹੱਥ ਪਾਇਆ ਸੀਗਾ ਦੋਵੇਂ ਜਾਣੇ। ਚੰਗਾ ਲੱਗਦਾ ਇੱਦਾਂ? ਆਲੇ ਦੁਆਲੇ ਸਾਰੇ ਲੋਕੀ ਦੇਖਣ ਡਏ ਆ, ਬੁਰਾ ਲੱਗਦਾ ਬੰਦਾ ਇੱਦਾਂ। ਐਵੇਂ ਤਮਾਸ਼ਾ ਲਵਾਉਣਾ ਮੈਂ ਇੱਥੇ। ਤੇ ਮੰਮੀ ਨੂੰ ਮੈਂ ਦੱਸਿਆ ਤੇ ਮੰਮੀ ਅੱਗੋਂ ਮੈਨੂੰ ਕਹਿਣ ਡੇ ਵੀ ਤੂੰ ਝੂਠੇ ਇਲਜ਼ਾਮ ਲਾਉਂਦੀ ਆ ਉਹਦੇ ਉੱਤੇ।
ਚੱਲ ਮੇਰੀ ਗੱਲ ਸੁਣ, ਇਦਾਂ ਕਰ, ਮੈਂ ਗੱਲ ਕਰਾਂ ਮੰਮੀ ਨਾਲ।
ਗੱਲ ਕਰਕੇ ਵੇਖ ਲਓ ਕਰਨੀ ਆ ਤਾਂ। ਬਾਕੀ ਮੈਂ ਤਾਂ ਕਹਿੰਦੀ ਵੀ ਰਹਿਣ ਹੀ ਦਿਓ, ਕਿਉਂਕਿ ਮੰਮੀ ਨੇ ਫਿਰ ਕਹਿਣਾ ਤੂੰ ਚੁਗਲੀਆਂ ਲਾਉਂਦੀ ਆ ਕੁੜੀ ਦੀਆਂ, ਤੇ ਫਿਰ ਚੰਗਾ ਨਹੀਂ ਲੱਗਦਾ ਇੱਦਾਂ ਯਾਰ, ਮੈਨੂੰ 24 ਘੰਟੇ ਲੜਾਈ ਚੰਗੀ ਨਹੀਂ ਲੱਗਦੀ।
ਚੱਲ ਕੋਈ
ਹਾਂ, ਚੰਗੀ ਨਹੀਂ ਲੱਗਦੀ। ਬਹੁਤਾ ਚੰਗੇ ਹੋਣ ਦਾ ਦਿਖਾਵਾ ਨਾ ਕਰ, ਚੰਗਾ? ਤੈਨੂੰ ਮੈਂ ਜਾਣਨੀ ਆ ਚੰਗੀ ਤਰ੍ਹਾਂ ਵੱਡੀ ਚੰਗੀ ਨੂੰ। ਉਹਨੂੰ ਪਹਿਲਾਂ ਪੁੱਟਣ ਡਈ ਆ, ਮੈਂ ਅੰਦਰ ਬੈਠੀ ਸਭ ਕੁਝ ਸੁਣ ਡਈ ਤੇਰੀਆਂ ਗੱਲਾਂ ਹੈ। ਪਹਿਲਾਂ ਉਹਨੂੰ ਸਭ ਕੁਝ ਦੱਸ ਲਿਆ ਵਾ, ਤੂੰ ਤਾਂ ਚੰਗੇ ਹੋਣ ਦਾ ਡਰਾਮਾ ਵੀ ਕਰਨ ਡੈ ਪਈ ਆ। ਵਾਹ ਜੱਸ, ਤੇਰੇ ਵਰਗੀ ਚਲਾਕ ਚਾਹੀਦੀ ਹਰ ਘਰ ਚ ਨਹੁੰ, ਠੀਕ ਆ ਨਾ?
ਮੰਮੀ ਆਹ ਵੇਖੋ, ਤੁਹਾਡੇ ਮੂਹਰੇ ਹੱਥ ਜੋੜੇ, ਮੈਂ ਕੋਈ ਲੜਾਈ ਦੇ ਮੂਡ 'ਚ ਨਹੀਂ ਹੈਗੀ। ਮੈਂ ਉਹਨਾਂ ਨੂੰ ਦੱਸਣ ਡਈ ਜਿਹੜੀ ਗੱਲ ਅੱਜ ਹੋਈ ਆ, ਤੇ ਨਾਲੇ ਚੰਗਾ ਨਹੀਂ ਲੱਗਦਾ ਇੱਦਾਂ। ਤੁਸੀਂ ਆਪਣੇ ਮੂੰਹ ਨਾਲ ਦੱਸ ਲਓ ਜੇ ਦੱਸਣੀ ਆ ਤਾਂ।
ਹੂੰ, ਚੰਗਾ ਨਹੀਂ ਲੱਗਦਾ। ਕੁਛ ਨਹੀਂ ਹੋਇਆ ਮੁੰਡਿਆ, ਉਹਦੀ ਚਾਬੀ ਡੇਗੀ ਸੀਗੀ।
ਬਹਿ ਜਾਓ ਇੱਥੇ।
ਆਹੋ, ਇਹ ਤੇ ਏਡੀ ਅੰਤਰੀ ਫੱਫੇ ਕੁੱਟਣੀ, ਸੱਚੀ ਗੱਲ ਨਹੀਂ ਦੱਸਦੀ। ਸੱਚੀ ਗੱਲ ਤੈਨੂੰ ਮੈਂ ਦੱਸਣੀ ਆ। ਉਹਦੀ ਡੇਗੀ ਚਾਬੀ ਤੇ ਉਹ ਮਾਰਦਾ ਆਵਾਜ਼ਾਂ ਤੈਨੂੰ, ਤੇ ਤੂੰ ਘਰ ਹੈ ਨਹੀਂ, ਤੇ ਕੁੜੀ ਵਿਚਾਰੀ ਬੁਰੇ ਪਾਪਾ ਨੂੰ ਬਾਹਰ ਨਿਕਲ ਆਈ ਤੇ ਉਹਨੇ ਚੁੱਕ ਕੇ ਚਾਬੀ ਬਸ ਫੜਾਉਣ ਚੜੀ ਉਹ ਤਾਂ ਤੇ ਇਹ ਬਲਾ ਆ ਗਈ, ਇਹਨੇ ਪਾਤਾ ਰੌਲਾ।
ਹਾਂ, ਅੱਛਾ, ਇੰਨੀ ਕੁ ਗੱਲ ਵਾ।
ਆਹੋ, ਤੇ ਦੱਸ ਇਹਦੇ ਵਿੱਚ ਕਿਹੜੀ ਗੱਲ ਵਾ, ਤੂੰ ਦੱਸ ਮੈਨੂੰ।
ਇਹਨੂੰ ਗਲਤੀ ਲੱਗ ਗਈ ਹੋਣੀ ਆ ਕਿ ਹੋਰ ਕੀ ਆ।
ਇਹਨੂੰ ਗਲਤੀ ਗੁਲਤੀ ਕੋਈ ਨਹੀਂ ਲੱਗੀ, ਇਹ ਤੇ ਗੱਲਾਂ ਲੱਭਦੀ ਰਹਿੰਦੀ ਆ ਵੀ ਕੋਈ ਨਾ ਕੋਈ ਗੱਲ ਮੇਰੇ ਹੱਥ ਆਵੇ ਤੇ ਮੈਂ ਡਾਵਾਂ ਹੈ, ਆਪਣੀ ਸੱਸ ਦੀ ਕਰਾਂ ਬਦਨਾਮੀ।
ਹਾਂ,
ਇਹਨੂੰ ਇਹ ਨਹੀਂ ਪਤਾ ਵੀ ਇਹਦੀ ਬਦਨਾਮੀ ਨਾਲ ਨਹੀਂ ਹੋਣੀ।
ਆਹੋ, ਇਹਦੀ ਵੀ ਨਾਲ ਹੀ ਹੋਣੀ ਆ ਕਿ ਸਾਰੇ ਪਰਿਵਾਰ ਦੀ ਹੋਣੀ ਆ, ਇੱਕ ਜਾਣੇ ਦੀ ਥੋੜੀ ਹੋਣੀ ਆ।
ਮੈਨੂੰ ਤੇ ਇਹਨੇ ਖਾ ਹੀ ਲਿਆ ਮੁੰਡਿਆ, ਕੀ ਕਰਾਂ ਮੈਂ ਇਹਦਾ ਇਲਾਜ?
ਹਾਂ,
ਸੱਚੀ ਗੱਲ ਆ, ਮੈਂ ਤਾਂ ਬੜੀ ਤੰਗ ਆ ਇਹਦੇ ਹੱਥੋਂ।
ਚਲੋ ਇਦਾਂ ਕਰੋ, ਕੋਈ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ।
ਉਹ ਹੁਣ ਸਾਨੂੰ ਪਤਾ ਤਾਂ ਹੈਗਾ ਉਹਦੇ ਸੁਭਾਅ ਦਾ ਹੁਣ।
ਦੱਸ ਹੁਣ ਕੁੜੀ ਵਿਚਾਰੀ ਆਈ ਆ, ਭਰਾ ਮੇਰੇ ਨੇ ਘੱਲੀ ਮੇਰੇ ਸਿਰ ਤੇ ਹੈ, ਆਪਾਂ ਉਹਦੀ ਇਦਾਂ ਗੱਲਾਂ ਚੁੱਕਾਂਗੇ ਤੇ ਕਿੱਡੀ ਮਾੜੀ ਗੱਲ ਆ। ਕੱਲ ਨੂੰ ਮੇਰੇ ਭਰਾ ਨੂੰ ਪਤਾ ਲੱਗੂ ਤੇ ਮੇਰੇ ਸਿਰ 'ਚ ਸਵਾਈ ਪਾਉਣੀ ਆ ਵੀ ਭੈਣ ਤੂੰ ਲੈ ਗਈ ਮੇਰੀ ਧੀ ਨੂੰ, ਤੂੰ ਹੁਣ ਜਾ ਕੇ ਇਲਜ਼ਾਮ ਲਵਾਉਣ ਡਈ ਉਹਦੇ ਉੱਤੇ।
ਚਲੋ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਕਿੱਡੀ ਚਲਾਕ ਵਾ, ਕਿੱਦਾਂ ਉਹਨੂੰ ਪੁੱਟਣ ਡਈ ਬਿਠਾਲ ਕੇ। ਮੇਰੇ ਹੁੰਦਿਆਂ ਕੋਈ ਗੱਲ ਕਰ ਸਕਦਾ ਹੈ ਘਰ ਵਿੱਚ? ਵੇਖ ਲੂੰਗੀ ਤੁਹਾਨੂੰ ਮੈਂ ਸਾਰਿਆਂ ਨੂੰ।
ਪਿੰਦਰ ਨਾਲ ਗੱਲ ਕਰਦੀ ਆ, ਕਿੰਨੇ ਦਿਨ ਹੋ ਗਏ ਉਹਨਾਂ ਨਾਲ ਗੱਲ ਹੀ ਨਹੀਂ ਹੋਈ।
ਹੈਲੋ।
ਹੈਲੋ।
ਹਾਂਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਆਪਣੇ ਵੀ।
ਹੋਰ ਸੁਣਾਓ, ਕੀ ਕਰਨ ਦੇ?
ਕੁਛ ਵੀ ਨਾ, ਕਰਨਾ ਕੀ ਏ, ਮੈਂ ਤੇ ਰੋਜ਼ ਫੋਨ ਉਡੀਕਦਾ ਰਹਿਣਾ ਤੁਹਾਡਾ ਵੀ, ਫੋਨ ਨੀ ਕੀਤਾ, ਮੇਰੇ ਕੋਲ ਨੰਬਰ ਹੀ ਨਹੀਂ ਤੁਹਾਡਾ ਤੇ ਉਹ ਮੈਂ ਹੀ ਉਦੋਂ ਤੁਹਾਨੂੰ ਆਪਣਾ ਦਿੱਤਾ। ਤੁਸੀਂ ਇਹ ਦੱਸੋ ਵੀ ਉਦਣ ਵਾਲੀ ਗੱਲ ਤੋਂ ਕੋਈ ਘਰ ਗੱਲ ਤੇ ਨਹੀਂ ਹੋਈ?
ਨਹੀਂ ਨਹੀਂ, ਗੱਲ ਤੇ ਕੋਈ ਵੀ ਨਹੀਂ ਹੋਈ, ਸਗੋਂ ਮੈਂ ਭੂਆ ਜੀ ਨੂੰ ਸਾਰੀ ਗੱਲ ਦੱਸਤੀ ਸੀ ਆਪਣੇ ਵੱਲੋਂ ਵੀ ਸਾਡੇ ਦਿਲ ਵਿੱਚ ਕੀ ਚੱਲਣ ਦਿਆ ਵਾ।
ਅੱਛਾ,
ਹਾਂਜੀ।
ਤੇ ਕੀ ਉਹਨਾਂ ਕੁਝ ਕਿਹਾ ਤਾਂ ਨਹੀਂ ਤੈਨੂੰ ਅੱਗੋਂ?
ਨਹੀਂ, ਉਹਨਾਂ ਨੇ ਕੁਝ ਨਹੀਂ ਕਿਹਾ, ਉਹ ਕਹਿੰਦੇ ਕੋਈ ਨਹੀਂ ਮੈਂ ਤੁਹਾਡਾ ਸਾਥ ਦੇਵਾਂਗੀ। ਤੇ ਤੁਸੀਂ ਹਾਂਜੀ, ਤੇ ਤੁਸੀਂ ਆਪਣੇ ਘਰ ਗੱਲ ਕਰੋ ਹਾਂ ਆਪਣੇ ਰਿਸ਼ਤੇ ਦੀ।
ਅੱਛਾ, ਮੈਂ ਗੱਲ ਕੀ ਕਰਨੀ ਆ, ਸਾਡੇ ਘਰ ਤੇ ਗੱਲ ਚੱਲਣ ਡਈ ਏ। ਉਹ ਹਾਂਜੀ, ਉਹ ਕੋਈ ਕਰਾਉਣ ਡਿਆ ਤੇ
ਰਿਸ਼ਤੇ ਦੀ? ਪਿੰਦਰ, ਤੁਹਾਡੇ ਵਾਲੀ ਵੀ ਹੱਦ ਹੋ ਗਈ ਹੈ। ਇੱਕ ਬੰਨੇ ਤੁਸੀਂ ਮੈਨੂੰ ਲਾਰੇ ਲਾਏ ਨੇ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਵਾ, ਤੇ ਦੂਜੇ ਪਾਸੇ ਤੁਸੀਂ ਆਪਣੇ ਘਰਦਿਆਂ ਨੂੰ ਕਹੋ ਹਾਂ ਕਿ ਮੈਂ ਉੱਥੇ ਰਿਸ਼ਤਾ ਨਹੀਂ ਕਰਾਉਣਾ। ਤੁਸੀਂ ਉਹਨਾਂ ਨਾਲ ਗੱਲ ਨਹੀਂ ਕਰ ਸਕਦੇ?
ਮੈਂ ਨਾ ਕਰਤੀ, ਪਰ ਮੈਂ ਉਹਨਾਂ ਨਾਲ ਗੱਲ ਕਿੱਦਾਂ ਕਰਾਂ? ਮੈਨੂੰ ਤਾਂ ਕੋਈ ਡਰ ਆਉਂਦਾ ਵੀ ਨਾ ਮੰਨਣੀ ਨਹੀਂ ਮੇਰੀ।
ਕਿਉਂ ਮੰਨਣੀ ਕਿਉਂ ਨਹੀਂ ਆ? ਤੁਹਾਡੇ ਘਰ ਦੇ ਨੇ ਤੇ ਤੁਸੀਂ ਉਹਨਾਂ ਨੂੰ ਮਨਾ ਨਹੀਂ ਸਕਦੇ? ਜੇ ਪਿੰਦਰ ਤੁਸੀਂ ਮੇਰੇ ਨਾਲ ਗੱਲ ਕਰਨੀ ਆ ਨਾ, ਤੇ ਆਪਣੇ ਘਰਦਿਆਂ ਨਾਲ ਪਹਿਲਾਂ ਰਿਸ਼ਤੇ ਦੀ ਗੱਲ ਕਰੋ, ਨਹੀਂ ਤੇ ਐਵੇਂ ਮੈਨੂੰ ਲਾਰਿਆਂ 'ਚ ਨਾ ਰੱਖਿਓ। ਮੈਨੂੰ ਅੱਜ ਤੋਂ ਬਾਅਦ ਫੋਨ ਲਾਉਣ ਦੀ ਕੋਈ ਲੋੜ ਨਹੀਂ ਹੈਗੀ ਤੁਹਾਨੂੰ।
ਉਹ ਮੇਰੀ ਗੱਲ ਤੇ ਸੁਣ ਇੱਕ ਮਿੰਟ।
ਪਿੰਦਰ, ਮੈਨੂੰ ਨਹੀਂ ਪਤਾ ਹੈਗਾ, ਪਹਿਲਾਂ ਆਪਣੇ ਘਰਦਿਆਂ ਨਾਲ ਗੱਲ ਕਰੋ, ਉਹਨਾਂ ਨੂੰ ਮਨਾਓ ਤੇ ਫਿਰ ਮੈਨੂੰ ਫੋਨ ਲਾਇਓ।
ਫੋਨ ਕੱਟੀ ਨਾ, ਚੱਲ ਕੋਈ ਗੱਲ ਨਹੀਂ ਮੈਂ।
ਆਹੋ, ਇੱਕ ਬੰਨੇ ਮੈਨੂੰ ਕਹਿੰਦੇ ਨੇ ਤੇ ਦੂਜੇ ਬੰਨੇ ਆਪਣੇ ਘਰਦਿਆਂ ਨੂੰ ਕਹਿ ਵੀ ਨਹੀਂ ਸਕਦੇ। ਇਹ ਭਲਾ ਕਾਹਦਾ ਪਿਆਰ ਹੋਇਆ?